ਸਤਿ ਸ਼੍ਰੀ ਅਕਾਲ ਜੀ। ਆ ਦੇਖੋ ਜੀ, ਇੱਕ ਆਪਾਂ ਸੂਟ ਹੋਰ ਰੈਡੀ ਕੀਤਾ ਵਾ ਇਸ ਤਰ੍ਹਾਂ ਨਾਲ। ਘੇਰੇ ਤੇ ਚਾਕਾਂ ਦਾ ਵਰਕ ਰਹਿਣ ਵਾਲਾ ਜੀ, ਦੇਖ ਸਕਦੇ ਹੋ। ਬਹੁਤ ਹੀ ਸਫਾਈ ਨਾਲ ਵਰਕ ਕੀਤਾ ਹੋਇਆ ਵਾ, ਬਹੁਤ ਹੀ ਪਿਆਰਾ ਕਲਰ ਆ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਨਾਲ ਆਏਗਾ ਜੀ ਵਰਕ, ਘੇਰੇ ਤੇ ਚਾਕਾਂ ਦਾ ਵਰਕ ਰਹਿਣ ਵਾਲਾ ਵਾ। ਨਾਲ ਰਹੇਗਾ ਜੀ ਇਹਦਾ ਬਾਜੂ ਦਾ ਵਰਕ, ਦੇਖ ਸਕਦੇ ਹੋ ਤੁਸੀਂ। ਆ ਰਹੇਗਾ ਜੀ ਇਹਦਾ ਆਪਾਂ ਬਾਜੂ ਤੇ ਵਰਕ ਕੀਤਾ ਹੋਇਆ, ਪੂਰੀ ਫਿਨਿਸ਼ਿੰਗ ਦੇ ਨਾਲ ਸੂਟ ਰੈਡੀ ਹੋਇਆ। ਇਹ ਸੂਟ ਦੇ ਨਾਲ ਹੈਗਾ ਜੀ ਮਸਲੀਨ ਦਾ ਦੁਪੱਟਾ ਡਾਈ ਕਰਿਆ ਹੋਇਆ। ਇਹਦਾ ਪ੍ਰਾਈਸ ਰਹਿਣ ਵਾਲਾ ਜੀ 1800 ਰੁਪਈਆ ਵਿਦ ਦੁਪੱਟਾ, 1800 ਰੁਪਈਏ ਦਾ ਸੂਟ ਹੈ ਜੀ। ਹੁਣ ਆਪਾਂ ਦਿਖਾਉਣੇ ਤੁਹਾਨੂੰ ਪਸ਼ਮੀਨੇ ਸੂਟ ਵੀ ਰੈਡੀ ਹੋਏ ਨੇ। ਆਹ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਕਲਰ ਆ। ਪਸ਼ਮੀਨੇ ਸੂਟ ਰੈਡੀ ਹੋਇਆ ਜੀ, ਇਸ ਤਰ੍ਹਾਂ ਨਾਲ ਵਰਕ ਰਹੇਗਾ, ਬੇਲ ਬਣੀ ਹੋਈ ਹੈ ਘੇਰੇ ਤੇ। ਆ ਰਹੇਗਾ ਜੀ ਇਹਦੇ ਨਾਲ ਬਾਜੂ ਦਾ ਵਰਕ, ਆਪਣੇ ਬਾਹਾਂ ਦਾ ਵਰਕ ਕੀਤਾ ਹੋਇਆ ਜੀ, ਇਸ ਤਰ੍ਹਾਂ ਨਾਲ ਬੇਲ ਬਣੀ ਹੋਈ ਹੈ। ਬਹੁਤ ਸੋਹਣਾ ਸੂਟ ਹੈਗਾ, ਏਕੇ ਟੈਕਸ ਦਾ ਪਸ਼ਮੀਨਾ ਰਹਿਣ ਵਾਲਾ ਜੀ। ਬਹੁਤ ਪਿਆਰਾ ਕਲਰ ਆ, ਦੇਖ ਸਕਦੇ ਹੋ, ਅਨੀਅਨ ਜਿਹਾ ਕਲਰ ਰਹਿਣ ਵਾਲਾ। ਇਹਦਾ ਪ੍ਰਾਈਜ਼ ਰਹਿਣ ਵਾਲਾ ਜੀ 1200 ਰੁਪਈਆ। 1200 ਰੁਪਈਏ ਵਿੱਚ ਤੁਹਾਡੇ ਘਰ ਤੱਕ ਪਹੁੰਚ ਜਾਵੇਗਾ। ਅਗਲਾ ਸੂਟ ਦਿਖਾਉਣੇ ਜੀ, ਪਸ਼ਮੀਨੇ ਦੇ ਉੱਤੇ ਹੋਰ ਰੈਡੀ ਹੋਇਆ, ਦੇਖ ਸਕਦੇ ਹੋ। ਇਸ ਤਰ੍ਹਾਂ ਨਾਲ ਦੋ ਪੈਨਲ ਬਣੇ ਹੋਏ ਨੇਗੇ ਘੇਰੇ ਦੇ ਉੱਤੇ। ਆਹ ਬਣਿਆ ਹੋਇਆ ਜੀ, ਮੂਹਰੇ ਆਏਗਾ ਜੀ ਆਪਣੇ ਘੇਰੇ ਤੇ ਇੱਕ ਫਲਾਵਰ ਵੀ ਬਣਿਆ ਹੋਇਆ ਇਸ ਤਰ੍ਹਾਂ ਨਾਲ, ਦੇਖ ਸਕਦੇ ਹੋ। ਇਸ ਤਰ੍ਹਾਂ ਨਾਲ ਸੂਟ ਰੈਡੀ ਹੋਏਗਾ ਆਪਣਾ। ਬਹੁਤ ਸੋਹਣਾ ਸੂਟ ਹੈ, ਏਕੇ ਟੈਕਸ ਦਾ ਪਸ਼ਮੀਨਾ ਰਹਿਣ ਵਾਲਾ ਜੀ। ਕਲਰ ਸੇਮ ਆ ਰਿਹਾ ਜੀ, ਜਿਹੜਾ ਤੁਹਾਨੂੰ ਵੀਡੀਓ ਵਿੱਚ ਦਿਖ ਰਿਹਾ ਉਹੀ ਕਲਰ ਹੈਗਾ ਇਹਦਾ। ਬਹੁਤ ਪਿਆਰਾ ਜਿਹਾ ਕਲਰ ਹੈ, ਬਹੁਤ ਹੀ ਸਫਾਈ ਨਾਲ ਸੂਟ ਰੈਡੀ ਕੀਤਾ। ਆ ਰਹੇਗਾ ਜੀ ਤੇ ਇਸ ਤਰ੍ਹਾਂ ਨਾਲ ਬਾਜੂ ਤੇ ਵਰਕ, ਆ ਆਪਣੀਆਂ ਬਾਹਾਂ ਦਾ ਵਰਕ ਰਹਿਣ ਵਾਲਾ ਜੀ, ਪੂਰੀ ਸਫਾਈ ਨਾਲ ਦੇਖ ਸਕਦੇ ਹੋ। ਇਸ ਸੂਟ ਦਾ ਪ੍ਰਾਈਸ ਰਹਿਣ ਵਾਲਾ ਜੀ 1200 ਰੁਪਈਆ। 1200 ਰੁਪਏ ਵਿੱਚ ਤੁਹਾਡੇ ਘਰ ਤੱਕ ਪਹੁੰਚੇਗਾ। ਅਗਲਾ ਸੂਟ ਹੈ ਜੀ ਆਪਣੇ ਕੋਲੇ ਸ਼ਿਮਰ ਪਸ਼ਮੀਨੇ ਦੇ ਉੱਤੇ, ਇਸ ਤਰ੍ਹਾਂ ਨਾਲ ਸੂਟ ਰੈਡੀ ਹੋਇਆ ਜੀ। ਇਹ ਰਹੇਗਾ ਜੀ ਸ਼ਿਮਰ ਪਸ਼ਮੀਨੇ ਤੇ, ਮਸਟਰਡ ਕਲਰ ਰਹਿਣ ਵਾਲਾ, ਸਿਮਰ ਪਸ਼ਮੀਨਾ। ਇਸ ਤਰ੍ਹਾਂ ਨਾਲ ਪੂਰੇ ਫਰੰਟ ਤੇ ਬੂਟੀਆਂ ਰਹਿਣੀਆਂ, ਘੇਰੇ ਤੇ ਇਸ ਤਰ੍ਹਾਂ ਨਾਲ ਪੈਚ ਵਰਕ ਕੀਤਾ ਹੋਇਆ, ਇਸ ਤਰ੍ਹਾਂ ਨਾਲ ਵਰਕ ਰਹਿਣ ਵਾਲਾ, ਦੇਖ ਸਕਦੇ ਹੋ। ਇਸ ਤਰ੍ਹਾਂ ਨਾਲ ਰਹੇਗਾ ਜੀ ਸੂਟ। ਪੂਰੇ ਬੂਟੀਆਂ ਜਰੀ ਦੀਆਂ ਤੇ ਘੇਰੇ ਤੇ ਰਹੇਗਾ ਜੀ ਪੈਚ ਵਰਕ। ਇਸ ਤਰ੍ਹਾਂ ਨਾਲ ਵਰਕ ਪੈਚ ਵਰਕ ਕੀਤਾ ਹੋਇਆ। ਆ ਰਹੇਗਾ ਜੀ ਇਹਦਾ ਬਾਜੂ ਦਾ ਵਰਕ, ਇਸ ਤਰ੍ਹਾਂ ਨਾਲ ਬਾਜੂ ਤੇ ਵਰਕ ਕੀਤਾ ਹੋਇਆ। ਬਹੁਤ ਸੋਹਣਾ ਸੂਟ ਹੈ ਇਹ ਵੀ, ਦੇਖ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਬਣੇਗਾ ਇਸ ਤਰ੍ਹਾਂ ਦਾ ਸੂਟ ਟੋਟਲ। ਪੂਰੇ ਫਰੰਟ ਤੇ ਸਾਰੀ ਬੂਟੀਆਂ ਆਉਣਗੀਆਂ। ਇਸ ਸੂਟ ਦਾ ਪ੍ਰਾਈਸ ਹੈ ਜੀ 1500 ਰੁਪਿਆ। ਸੂਟ ਹੋਰ ਦਿਖਾਉਣੇ ਪਸ਼ਮੀਨੇ ਤੇ ਇਸ ਤਰ੍ਹਾਂ ਦੇ ਨਾਲ। ਇਹ ਵੀ ਪਸ਼ਮੀਨੇ ਦਾ ਸੂਟ ਰਹੇਗਾ ਜੀ। ਇਸ ਤਰ੍ਹਾਂ ਨਾਲ ਰਹਿਣਗੀਆਂ ਬੂਟੀਆਂ ਸੂਟ ਦੇ ਉੱਤੇ। ਕਲਰ ਕੰਟਰਾਸਟ ਦੇਖ ਸਕਦੇ ਹੋ, ਬਹੁਤ ਸੋਹਣੇ ਕਲਰ ਪਾਏ ਹੋਏ ਨੇ। ਪੂਰੇ ਸਾਰੇ ਫਰੰਟ ਤੇ ਬੂਟੀਆਂ ਰਹਿਣਗੀਆਂ। ਆ ਰਹੇਗਾ ਜੀ ਇਹਦਾ ਬਾਜੂ ਦਾ ਵਰਕ। ਆ ਰਹੇਗਾ ਜੀ ਬਾਹਾਂ ਤੇ ਕੰਮ ਕੀਤਾ ਹੋਇਆ ਆਪਾਂ। ਬਹੁਤ ਸੋਹਣਾ ਕਲਰ ਆ, ਬਹੁਤ ਸੋਹਣੀ ਸਫਾਈ ਨਾਲ ਕੰਮ ਕੀਤਾ ਹੋਇਆ, ਦੇਖ ਸਕਦੇ ਹੋ। ਕੋਈ ਵੀ ਸੂਟ ਲੈਣਾ ਹੋਵੇ ਜੀ, ਆਪਣੇ ਕੋਲ ਇਹ ਸੂਟ ਤਿਆਰ ਨੇ, ਤੁਸੀਂ ਆਪਣੇ ਤੋਂ ਸੂਟ ਇਹ ਲੈ ਸਕਦੇ ਹੋ। ਇਸ ਤਰ੍ਹਾਂ ਨਾਲ ਬਣੇ ਸੂਟ। ਇਹ ਵੀ ਇੱਕ ਟੈਕਸ ਦਾ ਪਸ਼ਮੀਨਾ ਰਹਿਣ ਵਾਲਾ ਜੀ। ਇਹ ਸੂਟ ਦਾ ਪ੍ਰਾਈਸ ਹੈ ਜੀ 1200 ਰੁਪਿਆ। ਚਲੋ ਜੀ, ਮਿਲਦੇ ਹਾਂ ਅਗਲੇ ਸੂਟਾਂ ਦੇ ਨਾਲ। ਸਤਿ ਸ਼੍ਰੀ ਅਕਾਲ।